ਤੇ ਇਸ ਤਰ੍ਹਾਂ ਦਾ ਇਹ ਜਿਹੜਾ ਏਅਰਲਾਈਨ ਦੀ ਇਹਨਾਂ ਨੇ ਬਾਹਰ ਤੋਂ ਲੁੱਕ ਬਣਾਈ ਹੋਈ ਹੈ। ਇਹ ਆ ਗਏ ਹੁਣ ਆਪਾਂ ਉੱਪਰ। ਇੱਥੇ ਸਾਹਮਣੇ ਆ ਪਾਇਲਟ ਦੀ ਇੱਕ ਇਹਨਾਂ ਨੇ ਫਲੈਕਸ ਲਾਈ ਹੋਈ ਹੈ, ਜਿਵੇਂ ਜਹਾਜ਼ ਪਾਇਲਟ ਚਲਾ ਰਿਹਾ ਹੈ ਨਾ। ਆਹ ਕਾਰ ਦੇ ਠੀਕ ਹੈ, ਆਹ ਕਾਰ ਦੇ ਸ਼ੀਸ਼ੇ ਸਾਫ਼ ਕਰਨੇ ਜੇ ਤਾਂ ਉਸ ਨਾਲ ਆਪਾਂ ਜਾਂ ਵੈਸੇ ਵੀ ਘਰਾਂ 'ਚ।
बड़ा भी हो जाएगा।
ਠੀਕ ਹੈ।
होती है ना ओपन करने के लिए।
हाँ, हाँ।
सर्वाइकल वगैरह हो, नस ब्लॉक हो, चिन के लिए, बच्चों का ग्लो बढ़ाने के लिए।
ये बॉल जिस जिस खाने में जाती है, सिक्स बॉल का नंबर ऐड होता है, जैसे 1, 3, 4 और 4, 8। आएगा गेम खेलने, जो आईडी फॉलो करके आएगा उसके लिए गिफ्ट इधर से फ्री मिलेगा।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੇਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈ ਜੀ 17 ਮਾਰਚ ਸਾਲ 2025, ਦਿਨ ਸੋਮਵਾਰ ਹੈ। ਸ਼ਾਮ ਦੇ 6, 6:15 ਵਜੇ ਦਾ ਟਾਈਮ ਹੈ। ਇਸ ਸਮੇਂ ਮੋਹਾਲੀ ਸੈਕਟਰ 8 ਦੇ ਵਿੱਚ ਮੈਂ ਖੜ੍ਹਿਆ ਜੀ। ਇੱਥੇ ਇੱਕ ਮੇਲਾ ਲੱਗਿਆ ਹੋਇਆ ਹੈ ਤੇ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਹੁਣ ਆਪਾਂ ਚੱਲਦੇ ਹਾਂ ਤੇ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਟਿਕਟ ਆਪਾਂ ਨੇ ਲੈ ਲਈ ਹੈ। ਟਿਕਟ ਇਹਨਾਂ ਰੱਖੀ ਹੋਈ ਹੈ 30 ਰੁਪਏ ਤੇ ਆਹ ਮੇਲੇ ਦਾ ਨਾਮ ਲਿਖਿਆ ਹੋਇਆ ਉੱਪਰ, ਯਾਨੀ 6 ਮਾਰਚ ਨੂੰ ਮੇਲਾ ਸ਼ੁਰੂ ਹੋਇਆ ਇਹ। ਬਾਕੀ ਹੁਣ ਆਪਾਂ ਚੱਲਦੇ ਹਾਂ ਅੰਦਰ, ਐਂਟਰੀ ਕਰਦੇ ਹਾਂ ਤੇ ਮੇਲੇ ਦਾ ਨਾਮ ਹੈਗਾ ਜੀ Singapore valley Mohali fair. ਆਹ ਸਾਹਮਣੇ ਇੱਥੇ ਇਹਨਾਂ ਨੇ ਸਿੰਗਾਪੁਰ ਦਾ ਇੱਕ ਜਹਾਜ਼ ਏਅਰਲਾਈਨ ਦਾ ਇੱਥੇ ਖੜ੍ਹਿਆ ਕਰਿਆ ਹੋਇਆ ਤੇ ਮਤਲਬ ਇੱਕ ਲੁੱਕ ਦਈ ਹੋਈ ਹੈ। ਹੁਣ ਆਪਾਂ ਚੱਲਦੇ, ਇਸ ਜਗ੍ਹਾ ਤੋਂ ਹੀ ਐਂਟਰੀ ਹੋਣੀ ਹੈ। ਲਓ ਜੀ, ਟਿਕਟ ਲੈ ਕੇ ਇਸ ਜਗ੍ਹਾ ਤੋਂ ਐਂਟਰੀ ਹੋ ਜਾਂਦੀ ਜਿੱਥੇ ਆਹ ਬਾਈ ਜੀ ਬੈਠੇ ਆ, ਇਹ ਟਿਕਟ ਚੈੱਕ ਕਰਦੇ ਆ। ਤਾਂ ਸਾਹਮਣੇ ਉਹ ਟਿਕਟ ਕਾਊਂਟਰ ਹੈ ਤੇ ਟਿਕਟ ਕਾਊਂਟਰ ਦੇ ਉਸ ਸਾਈਡ ਜਾ ਕੇ ਪਾਰਕਿੰਗ ਲਈ ਜਗ੍ਹਾ ਬਣੀ ਹੋਈ ਹੈ। ਆਪਣੇ ਰਿਸਕ ਤੇ ਆਪਾਂ ਉੱਥੇ ਗੱਡੀ ਮੋਟਰਸਾਈਕਲ ਪਾਰਕ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਦਾ ਇਹ ਜਿਹੜਾ ਏਅਰਲਾਈਨ ਦੀ ਇਹਨਾਂ ਨੇ ਬਾਹਰ ਤੋਂ ਲੁੱਕ ਬਣਾਈ ਹੋਈ ਹੈ। ਉੱਪਰ ਨਾਮ ਦਿਆ ਹੋਇਆ ਸਿੰਗਾਪੁਰ ਏਅਰਲਾਈਨਸ। ਇੱਕ ਫੀਲਿੰਗ ਦਈ ਹੋਈ ਆਪਾਂ ਨੂੰ ਸਿੰਗਾਪੁਰ ਏਅਰਲਾਈਨ ਦੀ। 30 ਰੁਪਏ ਟਿਕਟ ਲੈ ਕੇ ਇਹ ਆਪਾਂ ਫਨ ਇੰਜੋਏ ਕਰ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਅੰਦਰ, ਐਂਟਰੀ ਕਰਦੇ ਹਾਂ। ਬਾਕੀ ਇੱਥੇ ਇੱਕ ਫਲੈਕਸ ਰੱਖਿਆ ਹੋਇਆ ਉਹਨਾਂ ਨੇ ਜਿੱਥੇ ਐਂਟਰੀ ਹੁੰਦੀ ਹੈ, ਸਿੰਗਾਪੁਰ ਦਾ ਨਜ਼ਾਰਾ ਦਿਖਾਇਆ ਹੋਇਆ ਇਹਦੇ ਵਿੱਚ। ਬਾਕੀ ਇੱਥੇ ਟਿਕਟ ਦਿਖਾ ਕੇ ਐਂਟਰੀ ਆਪਣੀ ਕਰਦੇ ਹਾਂ ਆਪਾਂ। ਲਓ ਜੀ, ਇਸ ਜਗ੍ਹਾ ਤੋਂ ਐਂਟਰੀ ਹੈ ਨਾ ਜੀ?
इधर से जाना।
ਠੀਕ ਹੈ ਬਾਈ ਜੀ। ਆਹ ਲਓ ਜੀ, ਇਸ ਤਰ੍ਹਾਂ ਕਰਕੇ ਇਹਨਾਂ ਨੇ ਆਹ ਪੌੜੀਆਂ ਬਣਾਈਆਂ ਹੋਈਆਂ ਤੇ ਆਪਾਂ ਨੂੰ ਲੱਗਦਾ ਕਿ ਆਪਾਂ ਪੂਰੇ ਜਹਾਜ਼ ਵਿੱਚ ਸਫ਼ਰ ਕਰ ਰਹੇ ਹਾਂ, ਜਹਾਜ਼ ਵਿੱਚ ਆਪਾਂ ਐਂਟਰੀ ਕਰ ਰਹੇ ਹਾਂ, ਹੈ ਨਾ? ਕੁਛ ਇਸ ਤਰ੍ਹਾਂ ਕਰਕੇ ਆ ਬਣਾਇਆ ਹੋਇਆ। ਦੇਖੋ ਇੱਥੋਂ ਇਹ ਆ ਗਏ ਹੁਣ ਆਪਾਂ ਉੱਪਰ। ਇੱਥੇ ਸਾਹਮਣੇ ਆ ਪਾਇਲਟ ਦੀ ਇੱਕ ਇਹਨਾਂ ਨੇ ਫਲੈਕਸ ਲਾਈ ਹੋਈ ਇੱਕ, ਜਿਵੇਂ ਜਹਾਜ਼ ਪਾਇਲਟ ਚਲਾ ਰਿਹਾ ਹੈ ਨਾ, ਉਸ ਤਰ੍ਹਾਂ ਕਰਕੇ ਇੱਥੇ ਐਂਟਰੀ ਹੋ ਜਾਂਦੀ ਹੈ। ਆ ਸਾਹਮਣੇ ਇਸ ਜਗ੍ਹਾ ਤੋਂ ਐਂਟਰੀ ਹੁੰਦੀ ਹੈ। ਤੇ ਬਾਕੀ ਪਿੱਛੇ ਆ ਦੇਖਨੇ ਫੋਟੋ, ਜਿਵੇਂ ਪੈਸੇਂਜਰ ਬੈਠੇ ਹੋਏ ਨੇ ਜਹਾਜ਼ ਦੇ ਵਿੱਚ, ਏਅਰਲਾਈਨ ਦੇ ਵਿੱਚ, ਕੁਛ ਉਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ। ਹੁਣ ਆਪਾਂ ਇੱਥੋਂ ਨੀਚੇ ਚੱਲਦੇ ਹਾਂ, ਪੂਰਾ ਜਿਹੜਾ ਮੇਲਾ ਲੱਗਿਆ ਹੋਇਆ ਉਹਦੀਆਂ ਰੌਣਕਾਂ ਆਪਾਂ ਦੇਖਦੇ ਹਾਂ। ਫਿਲਹਾਲ ਆਪਾਂ ਉੱਪਰ ਤੱਕ ਸਾਰਾ ਵਿਊ ਦੇਖ ਲੈਂਦੇ ਮੇਲੇ ਦਾ। ਸ਼ਾਮ ਦਾ 6:15, 6:30 ਦਾ ਟਾਈਮ ਹੋ ਗਿਆ, ਤਾਂ ਕਰਕੇ ਸ਼ਾਮ ਨੂੰ 5 ਕੁ ਵਜੇ ਹੀ ਓਪਨ ਹੁੰਦਾ ਹੈ ਤੇ ਦਿਨ ਵਿੱਚ ਤਕਰੀਬਨ ਬੰਦ ਹੁੰਦਾ। ਸ਼ਾਮ ਨੂੰ ਕਿਉਂਕਿ ਲਾਈਟਾਂ ਜਗ ਜਾਂਦੀਆਂ, ਤਾਂ ਕਰਕੇ ਜਿਹੜੀ ਰੌਣਕ ਹੈ, ਮਾਹੌਲ ਥੋੜ੍ਹਾ ਵਧੀਆ ਲੱਗਦਾ ਦੇਖਣ ਨੂੰ। ਲਓ ਜੀ, ਹੁਣ ਆਪਾਂ ਇੱਥੋਂ ਨੀਚੇ ਉਤਰਦੇ ਹਾਂ ਤੇ ਨੀਚੇ ਜਿਹੜੀਆਂ ਸਟਾਲਾਂ ਆ ਉਹ ਦੇਖਦੇ ਹਾਂ, ਘੁੰਮਦੇ ਹਾਂ, ਕੀ ਕੀ ਇਹਦੇ ਵਿੱਚ ਦੇਖਣ ਨੂੰ ਮਿਲਦਾ, ਆਪਾਂ ਸਾਰਾ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਦੇ ਹਾਂ। ਲਓ ਜੀ, ਇਸ ਜਗ੍ਹਾ ਤੋਂ ਆਪਾਂ ਸਟਾਰਟ ਕਰ ਰਹੇ ਹਾਂ। ਇੱਥੇ ਖਿਡੌਣੇ ਦੀ ਦੁਕਾਨ ਬਾਈ ਜੀ ਉਹਨਾਂ ਨੇ ਲਾਈ ਹੋਈ ਹੈ। भाई साहब, आप कहाँ से आए हो?
बुलंदशहर, ठीक है। कहाँ कहाँ पे है ये? ये मोहाली है, यूपी में है ਨਾ? ਹਾਂ, ਯੂਪੀ ਸਾਈਡ ਤੋਂ ਬਾਈ ਜੀ ਨੇ ਆਏ ਹੋਏ ਹੈ ਬੁਲੰਦ ਸ਼ਹਿਰ। ਕੁਛ ਇਸ ਤਰ੍ਹਾਂ ਦਾ ਇਹਨਾਂ ਨੇ ਸਮਾਨ ਰੱਖਿਆ ਹੋਇਆ ਮੇਲੇ ਦੇ ਵਿੱਚ। ਆ ਖਿਡੌਣੇ ਪਏ, ਜਿਵੇਂ ਛੋਟੀ ਛੋਟੀ ਪੀੜ੍ਹੀਆਂ ਹੁੰਦੀਆਂ, ਉਹ ਰੱਖੀਆਂ ਹੋਈਆਂ ਇੱਥੇ ਇਹਨਾਂ ਨੇ। ਬਾਕੀ ਅੱਗੇ ਹੈਗਾ, ਆਪਾਂ ਜਿਵੇਂ ਦੇਖ ਰਹੇ ਹਾਂ ਸਾਰਾ ਸਮਾਨ, ਇਹ ਭਾਂਡੇ ਹੋਣੇ ਜਿਹੜੇ ਘਰਾਂ 'ਚ ਰਸੋਈ ਦੇ ਵਿੱਚ ਆਪਾਂ ਵਰਤਦੇ ਹਾਂ। ਬਾਕੀ ਆ ਹੋਰ ਵੀ ਜਿਵੇਂ ਸਮਾਨ ਆਪਾਂ ਦੇਖ ਰਹੇ ਹਾਂ, ਫਲਾਵਰ ਪੋਟਸ ਹੋ ਗਏ, ਆ ਕੱਪ ਹੋ ਗਏ ਛੋਟੇ ਛੋਟੇ, ਆਹ ਅਲੱਗ-ਅਲੱਗ ਡਿਜ਼ਾਈਨ ਦੇ ਪਏ ਆ ਇੱਥੇ ਰੱਖੇ ਹੋਏ ਇਹਨਾਂ ਨੇ। ਘਰਾਂ ਦੇ ਵਿੱਚ ਆਪਾਂ ਕਿਚਨ ਦੇ ਵਿੱਚ ਸਮਾਨ ਜਿਹੜਾ ਵਰਤਦੇ ਹਾਂ, ਕਰੋਕਰੀ ਦਾ ਸਮਾਨ ਹੈ, ਪਲੇਟਾਂ ਹੋ ਗਈਆਂ ਤੇ ਆ ਚਾਹ ਪਾਉਣ ਵਾਲੀਆਂ ਕੇਤਲੀਆਂ ਹੋ ਗਈਆਂ। ਬੜੇ ਯੂਨੀਕ ਜਿਹੇ ਡਿਜ਼ਾਈਨ ਹੈ ਸਾਰੇ ਇਹ, ਕਿਉਂਕਿ ਯੂਪੀ ਸਾਈਡ ਤੋਂ ਆਏ ਹੋਏ ਆ। ਕੁਛ ਉਸ ਤਰ੍ਹਾਂ ਦਾ ਸਮਾਨ ਜਿਹੜਾ ਯੂਜ਼ ਕਰਦੇ ਆ ਯੂਪੀ ਦੇ ਵਿੱਚ, ਇਸ ਐਗਜ਼ੀਬਿਸ਼ਨ ਤੇ ਇਸ ਮੇਲੇ ਵਿੱਚ ਆ ਕੇ ਆਪਾਂ ਦੇਖ ਵੀ ਸਕਦੇ ਹਾਂ ਜਾਂ ਫਿਰ ਆਪਾਂ ਇਹਨਾਂ ਕੋਲੋਂ ਖਰੀਦ ਸਕਦੇ ਹਾਂ। ਇਸ ਸਾਈਡ ਵੀ ਕਾਫੀ ਅਲੱਗ ਜਿਹੇ ਡਿਜ਼ਾਈਨ ਰੱਖੇ ਹੋਏ ਇਹਨਾਂ ਨੇ। ਕੱਪ ਥੋੜ੍ਹੇ ਵੱਡੇ ਸਾਈਜ਼ ਦੇ ਆ ਇਸ ਸਾਈਡ, ਤਾਂ ਇਹ ਡਿਜ਼ਾਈਨ ਵੀ ਕਾਫੀ ਵੱਖਰੇ ਅਲੱਗ ਜਿਹੇ ਡਿਜ਼ਾਈਨ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਹੈ। ਬਾਕੀ ਇੱਥੇ ਲੱਗੀ ਹੋਈ ਜੀ ਸੇਲ, ਜਿਵੇਂ ਆ ਸਾਰਾ ਸਮਾਨ ਪਿਆ ਹੈ, ਪਲੇਟਾਂ ਪਈਆਂ, ਇਹ ਸਾਰੀਆਂ ਸੇਲ ਆਈਟਮ ਹੈ। ਉੱਪਰ ਰੇਟ ਵੀ ਲਿਖਿਆ ਹੋਇਆ, 60 ਰੁਪਏ ਸੇਲ ਹੈ। ਕਿਸ ਜਗ੍ਹਾ ਤੋਂ ਆਏ ਤੁਸੀਂ? ਆਪ ਕਹਾਂ ਸੇ ਆਏ ਹੋ? यूपी से, बुलंदशहर यूपी से ਹੈ। ਇੱਧਰ ਹੈਗੀ ਸੇਲ 80 ਰੁਪਏ ਦੀ। ਆ ਸਮਾਨ ਜਿਹੜਾ ਪਿਆ ਇਹ 80 ਰੁਪਏ ਦਾ ਸਮਾਨ ਹੈ ਸਾਰਾ। ਇਸ ਟੇਬਲ ਤੇ 80 ਰੁਪਏ ਦਾ ਸਮਾਨ ਹੈ ਨਾ। ਟੋਟਲੀ ਕੋਈ ਵੀ ਆਈਟਮ ਆਪਾਂ ਲੈ ਸਕਦੇ ਹਾਂ ਇੱਥੇ 80 ਰੁਪਏ ਦੀ ਇੱਕ ਜਿਹੜੀ ਚੀਜ਼ ਆਪਾਂ ਨੂੰ ਉੱਥੋਂ ਮਿਲ ਜਾਊਗੀ। ਰਸੋਈ ਦੇ ਵਿੱਚ ਕੰਮ ਆਉਣ ਵਾਲਾ ਸਮਾਨ ਹੈ ਸਾਰਾ, ਬਰਤਨ ਹੈ ਜਿਹੜੇ ਭਾਂਡੇ ਹੈ, ਉਹ ਸਾਰਾ ਸਮਾਨ ਇੱਥੇ ਬੜੇ ਸੋਹਣੇ ਡਿਜ਼ਾਈਨ, ਵੱਖਰਾ ਜਿਹਾ ਸਮਾਨ ਮਿਲ ਜਾਂਦਾ। ਇਹ ਜਿਹਾ ਸਮਾਨ ਤਕਰੀਬਨ ਆਪਾਂ ਨੂੰ ਮੇਲਿਆਂ ਦੇ ਵਿੱਚ ਹੀ ਮਿਲਦਾ ਹੈ, ਆਮ ਦੁਕਾਨਾਂ 'ਚ ਇਹੋ ਜਿਹੇ ਡਿਜ਼ਾਈਨ ਤਕਰੀਬਨ ਘੱਟ ਹੁੰਦੇ ਆ। ਆਹ ਦੇਖੋ, ਜਿਵੇਂ ਆ ਪਲੇਟਾਂ ਹੋਣੀਆਂ ਛੋਟੇ ਬੱਚਿਆਂ ਦੇ, ਆਪਾਂ ਘਰਾਂ 'ਚ ਰੱਖ ਸਕਦੇ ਹਾਂ, ਰੰਗ ਬਰੰਗੀਆਂ ਪਲੇਟਾਂ ਅਲੱਗ-ਅਲੱਗ ਰੰਗਾਂ 'ਚ, ਉਹ ਸਾਰਾ ਸਮਾਨ ਇੱਥੇ ਮਿਲ ਜਾਂਦਾ ਹੈ। ਬਾਕੀ ਇਸ ਤਰ੍ਹਾਂ ਦਾ ਮਾਹੌਲ ਅੰਦਰ ਤੋਂ ਜਿਹੜਾ ਵਿਊ ਹੈ ਏਅਰਲਾਈਨ ਦਾ ਦੇਖਣ ਨੂੰ ਮਿਲਦਾ, ਜਿਸ ਪੌੜੀਆਂ ਤੋਂ ਆਪਾਂ ਨੀਚੇ ਉਤਰੇ ਹਾਂ। ਬਾਕੀ ਇਸ ਮੇਲੇ 'ਚ ਰੌਣਕ ਜਿਹੜੀ ਮਾਹੌਲ ਹੈ ਹਲੇ ਘੱਟ ਹੈ, ਕਿਉਂਕਿ ਇੱਕ ਦੋ ਦਿਨ ਪਹਿਲਾਂ ਹੋਲੀ ਦਾ ਜਿਹੜਾ ਤਿਉਹਾਰ ਲੰਘਿਆ, ਤਾਂ ਕਰਕੇ ਜ਼ਿਆਦਾ ਜਿਹੜਾ ਲੋਕਾਂ ਦਾ ਧਿਆਨ ਸੀਗਾ ਹੋਲੀ ਦੇ ਵਿੱਚ ਸੀਗਾ, ਇਸ ਕਰਕੇ ਰੌਣਕ ਹਲੇ ਮੇਲੇ 'ਚ ਘੱਟ ਹੈ। ਬਾਕੀ ਹਲੇ ਮੇਲਾ ਇੱਕ ਮਹੀਨਾ ਚੱਲਣਾ ਪੂਰਾ, ਹੌਲੀ ਹੌਲੀ ਦੀ ਜਿਹੜੀ ਹੈ ਮਤਲਬ ਰੌਣਕ ਵੱਧਦੀ ਰਹਿਣੀ ਹੈ। ਵੈਸੇ ਵੀ ਸ਼ਾਮ ਨੂੰ ਜਿਹੜਾ ਮਾਹੌਲ ਦੇਖਣ ਵਾਲਾ ਹੁੰਦਾ ਇਹਦੇ ਵਿੱਚ। ਬਾਕੀ ਸੈਂਟਰ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਦੇਖੋ ਇਹਨਾਂ ਨੇ ਰੱਖਿਆ ਹੋਇਆ ਬਣਾ ਕੇ, ਇੱਥੇ ਖੜ੍ਹ ਕੇ ਫੋਟੋ ਵੀ ਖਿਚਾ ਸਕਦੇ ਆ। ਕੁਛ ਦੁਕਾਨਾਂ ਇਸ ਸਾਈਡ ਵੀ ਲੱਗੀਆਂ ਹੋਈਆਂ ਜਿੱਥੇ ਅਲੱਗ-ਅਲੱਗ ਸੇਲ ਦਾ ਸਮਾਨ ਪਿਆ ਹੈ, ਉਹ ਵੀ ਆਪਾਂ ਦੇਖਦੇ ਹਾਂ। ਇੱਥੇ ਲੱਗੀ ਹੋਈ ਜੀ 20 ਰੁਪਏ ਦੀ ਸੇਲ, ਜਿਹੜਾ ਸਮਾਨ ਪਿਆ ਸੇਲ ਦੇ ਵਿੱਚ ਸਾਰਾ 20 ਰੁਪਏ ਦਾ ਹੈ। ਕੋਈ ਵੀ ਇੱਕ ਆਈਟਮ ਇੱਥੇ 20 ਰੁਪਏ ਦੇ ਵਿੱਚ ਆਪਾਂ ਖਰੀਦ ਸਕਦੇ ਹਾਂ। ਇੱਥੇ ਸਟਾਲ ਤੇ ਬਾਈ ਜੀ ਨੇ ਟੈਟੂ ਬਣਾਉਂਦੇ ਆ। ਜਿਵੇਂ ਆਹ ਡਿਜ਼ਾਈਨ ਪਏ ਆ ਟੈਟੂ ਦੇ, ਇਹੋ ਜਿਹੇ ਡਿਜ਼ਾਈਨ ਆਪਾਂ ਸਿਲੈਕਟ ਕਰਕੇ ਇੱਥੇ ਜਿਹੜਾ ਟੈਟੂ ਹੈ, ਪਰਮਾਨੈਂਟ ਟੈਟੂ ਹੁੰਦਾ, ਉਹ ਬਣਾ ਸਕਦੇ ਹਾਂ। ਇਹਦੇ ਨਾਲ ਹੀ ਅਗਲੀ ਜਿਹੜੀ ਸਟਾਲ ਹੈ, ਬਾਈ ਜੀ ਨੇ ਲੇਡੀਜ਼ ਦੀਆਂ ਜਿਹੜੀਆਂ ਚੱਪਲਾਂ ਜਾਂ ਬੂਟ ਕੁਛ ਉਸ ਤਰ੍ਹਾਂ ਦੇ ਵੈਰਾਈਟੀ ਦੇ ਵਿੱਚ ਰੱਖੇ ਹੋਏ। ਸਾਰਾ ਲੇਡੀਜ਼ ਦਾ ਹੀ ਹੈ ਸਮਾਨ ਤੁਹਾਡੇ ਕੋਲ? ਜੈਂਟਸ ਵੀ ਹੈਗਾ ਹੈ ਨਾ? ਆਪ ਕਹਾਂ ਸੇ ਆਏ ਹੋ?
ਦਿੱਲੀ, ਠੀਕ ਹੈ। ਆਹ ਜੈਂਟਸ ਦੀਆਂ ਪਈਆਂ ਥੋੜ੍ਹੀ ਜਿਹੀਆਂ, ਜੈਂਟਸ ਦੀ ਵੈਰਾਈਟੀ ਥੋੜ੍ਹੀ ਜਿਹੀ ਘੱਟ ਹੈ ਬਾਈ ਕੋਲ, ਇਸ ਟੇਬਲ 'ਤੇ ਪਏ ਆ। ਬਾਕੀ ਦੂਜੇ ਪਾਸੇ ਸਾਰੀ ਆਹ ਲੇਡੀਜ਼ ਦਾ ਸਮਾਨ ਹੈ, ਲੇਡੀਜ਼ ਦੀਆਂ ਜਿਹੜੀਆਂ ਜੁੱਤੀਆਂ ਚੱਪਲਾਂ ਆਪਾਂ ਇੱਥੋਂ ਖਰੀਦ ਸਕਦੇ ਹਾਂ। ਇਸ ਤੋਂ ਨੈਕਸਟ ਮੈਂ ਜਿਹੜੀ ਹੁਣ ਸਟਾਲ ਦੇਖ ਰਿਹਾ, ਬਾਈ ਜੀ ਉਹਨੇ ਆਏ ਹੋਏ ਆ ਪਾਨੀਪਤ ਸਾਈਡ ਤੋਂ, ਤੇ ਇਹਨਾਂ ਕੋਲ ਜਿਵੇਂ ਖਿਡੌਣੇ ਹੁੰਦੇ ਬੱਚਿਆਂ ਦੇ, ਕੁਛ ਉਸ ਤਰ੍ਹਾਂ ਦਾ ਸਮਾਨ ਹੈ, ਜਿਵੇਂ ਆਹ ਗੰਨ ਪਈਆਂ, ਟੋਆਏ ਗੰਨ ਹੈ। ਬਾਕੀ ਹੋਰ ਵੀ ਯੂਨੀਕ ਜਿਹਾ ਸਮਾਨ ਹੁੰਦਾ ਜਿਸ ਤਰ੍ਹਾਂ, ਜਾਂ ਕੁਛ ਖਿਡੌਣੇ ਹੋਣੇ ਵੱਖਰੇ ਜੇ, ਉਹ ਇਹਨਾਂ ਦੀ ਐਗਜ਼ੀਬਿਸ਼ਨ ਵਿੱਚ ਮਿਲ ਜਾਂਦੇ ਆ। ਤੇ ਬਾਈ ਜੀ ਦੱਸਦੇ ਕਿ ਹਲੇ ਮੇਲਾ ਥੋੜ੍ਹੇ ਦਿਨ ਪਹਿਲੇ ਸਟਾਰਟ ਹੋਇਆ, ਕਾਫੀ ਸਮਾਨ ਹਲੇ ਇਹਨਾਂ ਦਾ ਆਉਣਾ ਬਾਕੀ ਹੈ, ਹਨਾ।
ये भी है ना, पंखे, दरवाजे, जाले उतारने के लिए।
ਹਾਂ, ਇਹ ਕਲੀਨ ਕਰਨ ਵਾਸਤੇ ਨਾ, ਠੀਕ ਹੈ। ਇਹ ਕਾਫੀ ਉੱਪਰ ਉੱਚੀ ਹਾਈਟ ਤੱਕ ਚਲੇ ਜਾਂਦਾ ਹੈ ਨਾ।
हैंड भी हो जाएगा, फैन वगैरह क्लीन करना हो, पंखे साफ करने हैं, ये 10 फीट तक, 10 फीट तक।
ਅੱਛਾ, ਕਿੰਨੇ ਫੁੱਟ ਤੱਕ ਜਾਂਦਾ ਉੱਪਰ ਇਹ ਹੈ? ਹੈ ਜੀ, 10 ਫੀਟ ਤੱਕ ਜਾਂਦਾ ਹੈ। ਠੀਕ ਹੈ, ਠੀਕ ਹੈ। ਇਹ ਸਾਰਾ ਕਲੀਨਿੰਗ ਦਾ ਸਮਾਨ ਪਿਆ ਇਸ ਸਾਈਡ, ਹੈ ਨਾ। ਇਹ ਉਹ ਕਾਰ ਦੇ ਸ਼ੀਸ਼ੇ ਸਾਫ਼ ਕਰਨ ਦਾ ਕੰਮ ਆਉਂਦਾ ਹੈ।
हाँ जी,
ਠੀਕ ਹੈ। ਆਹ ਕਾਰ ਦੇ, ਠੀਕ ਹੈ, ਆਹ ਕਾਰ ਦੇ ਸ਼ੀਸ਼ੇ ਸਾਫ਼ ਕਰਨੇ ਜੇ ਤਾਂ ਉਸ ਨਾਲ ਆਪਾਂ ਜਾਂ ਵੈਸੇ ਵੀ ਘਰਾਂ 'ਚ।
ये लेंथ में बड़ा भी हो जाएगा। तो वगैरह साफ करो, बैक साइड वाइपर है ये भी।
ਠੀਕ ਹੈ ਬਾਈ। ਆਹ ਕਿਸ ਦੇ ਕੰਮ ਆਉਂਦਾ ਇਹ ਚੀਜ਼?
बर्तन वॉश करने के लिए भी है ये,
ਅੱਛਾ, ਭਾਂਡੇ ਸਾਫ਼ ਕਰਨ ਵਾਸਤੇ ਹੈ, ਹਨਾ। ਕਿੰਨੇ ਦਾ ਜੀ ਇੱਕ ਇਹ?
100 के दो।
100 ਰੁਪਏ ਦੇ ਦੋ ਪੀਸ ਹੈ। ਅੱਛਾ, ਠੀਕ ਹੈ। ਤੇ ਇਹ ਕੀ ਹੈ ਬਾਈ, ਮਸਾਜਰ ਹੈ ਇਹ?
मसाजर ठीक है ना, हाथ करना अपना।
ਇਹ ਕਿੰਨੇ ਰੁਪਏ ਦਾ ਹੈ? ਇਹ ਸੈੱਲ ਪੈਂਦੇ ਨੇ ਇਸ 'ਚ?
विदाउट सेल बैटरी में है, ढीला छोड़ो।
ਅੱਛਾ, ਵਿਦਆਊਟ ਸੈੱਲ ਹੈ ਇਹ ਹੈ।
ये जैसे नसें वगैरह ब्लॉक होती है ना, ओपन करने के लिए, किसी को सर्वाइकल वगैरह हो, नस ब्लॉक हो, चीन के लिए, बच्चों का ग्लो बढ़ाने के लिए।
ਹਾਂ ਹਾਂ, ਅੱਛਾ ਅੱਛਾ, ਉਸ ਚੀਜ਼ ਵਾਸਤੇ। ਕੀ ਕੀਮਤ ਹੈ ਇਹਦੀ?
ये वायरिंग है 250 का।
ਕਿੰਨੇ ਰੁਪਏ ਦਾ ਇਹ? 250 ਦਾ ਮਸਾਜਰ ਇਹ।
एक ये जैसे सिंक जाली नाली में कूड़ा कचरा बसता है ना, पन्नी, शैम्पू के पाउच, बाथरूम में बाल वगैरह अड़ते हैं, बाहर निकालने के लिए
ਹਾਂ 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 ਹਾਂ, ਠੀਕ ਹੈ, ਠੀਕ ਹੈ। ਉਹ ਕੱਢਣ ਵਾਸਤੇ ਹੈ ਨਾ। ਕਿੰਨੇ ਰੁਪਏ ਦੀ ਇਹ?
दबाना है और निकालना है। 100 रुपये का Sink wire.
ਇਹਨੂੰ ਕਹਿੰਦੇ ਕੀ ਆ ਵੈਸੇ? Sink wire ਹੈ ਨਾ, 100 ਰੁਪਏ ਦੀ ਇੱਕ ਹੈ। ਠੀਕ ਹੈ ਬਾਈ, ਵਧੀਆ ਸਮਾਨ ਹੈ ਤੇਰੇ ਕੋਲ। ਉਸ ਤੋਂ ਨੈਕਸਟ ਮੈਂ ਦੇਖ ਰਿਹਾ ਜੀ ਪ੍ਰਿੰਸ ਜੁੱਤੀ ਦਿੱਲੀ ਵਾਲੇ। ਆ ਦਿੱਲੀ ਵਾਲਿਆਂ ਦੀ ਜਿਹੜੀ ਬੂਟਾਂ ਦੀ ਜੁੱਤੀਆਂ ਦੀ ਸੇਲ ਇੱਥੇ ਲੱਗੀ ਹੋਈ ਹੈ ਐਗਜ਼ੀਬਿਸ਼ਨ ਦੇ ਵਿੱਚ। ਆ ਪੰਜਾਬੀ ਜੁੱਤੀਆਂ ਜਿਵੇਂ ਆ ਰੱਖੀਆਂ ਹੋਈਆਂ ਬਾਈ ਨੇ, ਯੂਨੀਕ ਜੇ ਵੱਖਰੇ ਜਿਹੇ ਡਿਜ਼ਾਈਨ ਹੈ। ਤੇ ਆਹ ਬਾਈ ਜੀ ਇੱਥੇ ਸਟਾਲ ਤੇ ਤੁਹਾਨੂੰ ਮਿਲਣਗੇ। ਬਾਕੀ ਇਸ ਤੋਂ ਨੈਕਸਟ ਹੁਣ ਆਪਾਂ ਜਿਵੇਂ ਅੱਗੇ ਕੱਪੜਿਆਂ ਦੀ ਆ ਸੇਲ ਪਈ ਹੈ, ਲੱਗੀ ਹੋਈ ਹੈ, ਲੋਅਰਸ ਰੱਖੀਆਂ ਹੋਈਆਂ। ਬਾਕੀ ਉੱਪਰ ਜਿਵੇਂ ਆ ਟੀ-ਸ਼ਰਟ ਪਈਆਂ ਹੈ। ਇਸ ਮੇਲੇ ਦੇ ਵਿੱਚ ਐਗਜ਼ੀਬਿਸ਼ਨ ਵਿੱਚ ਆਪਾਂ ਯਾਨੀ ਕੱਪੜੇ ਵੀ ਖਰੀਦ ਸਕਦੇ ਹਾਂ। ਦੇਖੋ ਆਹ ਸਾਰਾ ਸਟਾਕ ਪਿਆ ਇਹਨਾਂ ਕੋਲ ਲੋਅਰਸ ਦਾ। ਬਾਕੀ ਇੱਧਰ ਆ ਖਿਡੌਣੇ ਪਏ ਆ, ਸੌਫਟ ਟੁਆਇਜ਼। ਆਹ ਦੇਖੋ ਕਾਫੀ ਯੂਨੀਕ ਜੇ ਬੱਚਿਆਂ ਦੇ ਜਿਹੜੇ ਖਿਡੌਣੇ ਹੁੰਦੇ ਆ ਇਸ ਐਗਜ਼ੀਬਿਸ਼ਨ ਵਿੱਚ ਆ ਮੋਹਾਲੀ ਦੇ ਮੇਲੇ ਦੇ ਵਿੱਚ ਆ ਕੇ ਮਿਲ ਜਾਂਦੇ ਆ। ਆ ਪਿੱਛੇ ਆ ਕੇ ਲਾਈਟਾਂ ਜਾਗੀਆਂ ਥੋੜ੍ਹਾ ਜਿਹਾ, ਹੁਣ ਜਿਵੇਂ ਟਾਈਮ ਹੋ ਗਿਆ ਸ਼ਾਮ ਦਾ, ਤੇ ਕੁਛ ਜਿਹੜੀਆਂ ਸਟਾਲਸ ਹੈ ਪਿੱਛੇ ਹਲੇ ਖਾਲੀ ਪਈਆਂ ਇਹਨਾਂ ਕੋਲ ਇੱਥੇ। ਬਾਕੀ ਪਿੱਛੇ ਆ ਕੇ ਆ ਬਣਿਆ ਹੋਇਆ ਭੂਤ ਬੰਗਲਾ, ਇੱਥੇ ਟਿਕਟ ਲੈ ਕੇ ਅੰਦਰ ਆਪਾਂ ਜਿਹੜੀਆਂ ਡਰਾਵਣੀਆਂ ਜੀ ਆਵਾਜ਼ਾਂ ਹੁੰਦੀਆਂ, ਕੁਝ ਉਸ ਤਰ੍ਹਾਂ ਦਾ ਮਾਹੌਲ ਬਣਾਇਆ ਹੁੰਦਾ, ਉਹ ਆਵਾਜ਼ਾਂ ਇੱਥੇ ਜਾ ਕੇ ਸੁਣ ਸਕਦੇ ਆ। ਆ ਬੱਚਿਆਂ ਦੇ ਖੇਡਣ ਵਾਸਤੇ ਇੱਥੇ ਇਹਨਾਂ ਨੇ ਬਣਾਏ ਹੋਈਆਂ, ਜਿਵੇਂ ਆਹ ਗੇਮਸ ਹੁੰਦੀਆਂ ਜਾਂ ਕੁਛ ਟ੍ਰੇਨਸ ਹੁੰਦੀਆਂ, ਛੋਟੇ ਛੋਟੇ ਖਿਡੌਣੇ ਬੱਚਿਆਂ ਦੇ ਫਨ ਵਾਸਤੇ, ਉਹ ਇੱਥੇ ਇਸ ਸਾਈਡ ਇੱਕ ਸਾਈਡ ਬਣੇ ਹੋਏ ਆ।
ਪਿੱਛੇ ਜਿਵੇਂ ਆਪਾਂ ਚੰਡੋਲ ਦੇਖ ਰਹੇ ਹਾਂ, ਆ ਵੀ ਜਿਵੇਂ ਵੱਡਿਆਂ ਨੇ ਇੱਥੇ ਆ ਕੇ ਚੰਡੋਲ ਲੈਣੇ ਆ ਤਾਂ ਟਿਕਟਾਂ ਲੈ ਕੇ ਇੱਥੇ ਆ ਬਣੇ ਹੋਏ ਆ ਅਲੱਗ-ਅਲੱਗ ਜਗ੍ਹਾ ਟਿਕਟ ਕਾਊਂਟਰ, ਇੱਥੇ ਬੈਠੇ ਹੁੰਦੇ ਆ। ਟਿਕਟ ਲੈ ਕੇ ਇਹ ਸਾਰਾ ਆਪਾਂ ਮੇਲੇ ਦਾ ਇੰਜੋਏ ਕਰ ਸਕਦੇ ਆ। ਆ ਜਿਹੜੇ ਛੋਟੇ ਇੱਧਰ ਆ ਬੱਚਿਆਂ ਵਾਸਤੇ ਹੈ, ਜਿਵੇਂ ਉਹ ਜੀਪ ਵੀ ਹੈ ਜਾਂ ਜਿਵੇਂ ਆ ਝੂਲੇ ਆ, ਆ ਸਾਰਾ ਬੱਚਿਆਂ ਦਾ ਸੈਕਸ਼ਨ ਹੈ। ਛੋਟੇ ਬੱਚੇ ਵੀ ਇੱਥੇ ਮੇਲੇ 'ਚ ਇੰਜੋਏ ਕਰ ਸਕਦੇ ਆ। ਹੁਣ ਇੱਥੇ ਮੈਂ ਜਿਹੜੀ ਐਗਜ਼ੀਬਿਸ਼ਨ 'ਚ ਸਟਾਲ ਦੇਖ ਰਿਹਾ ਜੀ, ਬੇਲਪੁਰੀ ਦੀ ਸਟਾਲ ਲੱਗੀ ਹੋਈ ਹੈ ਤੇ ਇਹ ਬਾਈ ਜੀ ਯੂਪੀ ਸਾਈਡ ਤੋਂ ਆਏ ਹੋਏ ਆ। ਇੱਥੇ ਕੁਝ ਇਸ ਤਰ੍ਹਾਂ ਦੀ ਜਿਹੜੀ ਬੇਲਪੁਰੀ ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦੀ ਹੈ। क्या रेट रखा हुआ आपने, कितने की है? 50 रुपए की एक ਹੈ। ਬਾਕੀ ਇਸ ਐਗਜ਼ੀਬਿਸ਼ਨ 'ਚ ਜਿਹੜੀ ਹੈ ਦੋ ਚਾਰ ਕੁ ਸਟਾਲਸ ਲੱਗੀਆਂ ਹੋਈਆਂ ਖਾਣ ਪੀਣ ਦੀਆਂ, ਫਾਸਟ ਫੂਡ ਦੀਆਂ। ਇਸ ਸਾਈਡ ਜਿਵੇਂ ਆਹ ਝੂਲੇ ਲੱਗੇ ਹੋਏ ਜਿੱਥੇ, ਉਸ ਸਾਈਡ ਇਹ ਇੱਕ ਪਾਸੇ ਲੱਗੀ ਹੋਈਆਂ ਹੈ। ਇੱਧਰ ਵੀ ਜਿਵੇਂ ਆਪਾਂ ਦੇਖ ਰਹੇ ਹਾਂ ਸਾਰੀਆਂ ਇਹ ਖਾਣ ਪੀਣ ਦੀਆਂ ਦੋ ਤਿੰਨ ਸਟਾਲ ਲੱਗੀਆਂ ਹੋਈਆਂ ਹੈ। ਲਓ ਜੀ, ਹੁਣ ਮੈਂ ਜਿਹੜਾ ਇਹ ਮੇਲਾ ਲੱਗਿਆ ਹੋਇਆ ਇਹਦੇ ਬਿਲਕੁਲ ਲਾਸਟ ਵਿੱਚ ਇੱਕ ਸਾਈਡ ਤੇ ਆ ਗਿਆ। ਇੱਥੇ ਵੀ ਖਾਣ ਪੀਣ ਦੇ ਜਿਹੜੇ ਆਪਸ਼ਨ ਬਣੇ ਹੋਏ ਆ। ਇਹ ਖਾਣਾ ਰਾਜਸਥਾਨ ਦਾ ਖਾਣਾ ਜਿਹੜਾ ਆਪਾਂ ਦੇਖ ਰਹੇ ਹਾਂ, ਇੱਥੇ ਸਭ ਚੀਜ਼ ਦੇ ਇਹਨਾਂ ਨੇ ਨਾਮ ਲਿਖੇ ਹੋਏ ਆ। ਤੇ ਇੱਥੇ ਇਸ ਸਾਈਡ ਬਾਈ ਜੀ ਬੈਠੇ ਆ, ਇਹਨਾਂ ਤੋਂ ਟਿਕਟ ਲੈ ਕੇ, ਕੂਪਨ ਲੈ ਕੇ, ਯਾਨੀ ਆਪਾਂ ਪੇਮੈਂਟ ਕਰਕੇ ਉਸ ਤੋਂ ਬਾਅਦ ਇੱਥੇ ਜਿਹੜਾ ਖਾਣਾ ਟੇਸਟ ਕਰ ਸਕਦੇ ਹਾਂ। ਬਾਕੀ ਆਹ ਸਾਰਾ ਰਾਜਸਥਾਨ ਦਾ ਬੀਕਾਨੇਰ ਵਾਲਾ ਜਿਵੇਂ ਨਾਮ ਲਿਖਿਆ ਹੋਇਆ, ਰਾਜਸਥਾਨੀ ਫੂਡ ਇੱਥੇ ਆ ਕੇ ਆਪਾਂ ਖਾ ਸਕਦੇ ਹਾਂ। ਜੈਪੁਰ ਸਾਈਡ ਸੇ ਤੇ ਇਹ ਇੱਥੇ ਬਾਈ ਜੀ ਆਏ ਹੋਏ ਆ ਜੈਪੁਰ ਸਾਈਡ ਤੋਂ। ਜਿਵੇਂ ਇੱਥੇ ਆ ਟਿੱਕੀਆਂ, ਹੋਰ ਕੀ ਕੀ ਸਮਾਨ ਹੈ ਤੁਹਾਡੇ ਕੋਲ?
दाल बाटी चूरमा है, डोसा है, पाव भाजी है, छोले भटूरे हैं।
ਅੱਛਾ, ਦਾਲ ਬਾਟੀ ਚੂਰਮਾ ਵੀ।
मूंग दाल हलवा है, प्याज कचौड़ी है।
ਕਾਫੀ ਆਈਟਮ ਹੈਗੀ ਇਹਨਾਂ ਕੋਲ, ਜਿਵੇਂ ਬਾਈ ਫਾਸਟ ਫੂਡ ਦੀ ਰਾਜਸਥਾਨ ਦੀ ਜਿਵੇਂ ਡਿਸ਼ ਹੁੰਦੀ ਹੈ ਦਾਲ ਬਾਟੀ ਚੂਰਮਾ, ਉਹ ਵੀ ਮਿਲ ਜਾਂਦਾ ਹੈ। ਬਾਕੀ ਫਾਸਟ ਫੂਡ ਦੀਆਂ ਤਕਰੀਬਨ A to Z ਵੈਰਾਈਟੀਆਂ ਇਹਨਾਂ ਕੋਲ ਇੱਥੇ ਮਿਲ ਜਾਂਦੀਆਂ। ਇਹ ਬਾਈ ਜੀ ਇੱਥੇ ਆਏ ਹੋਏ ਮੇਲੇ ਦੇ ਵਿੱਚ, ਜਿੱਥੇ ਆ ਕੇ ਆਪਾਂ ਨਿਸ਼ਾਨੇ ਚੈੱਕ ਕਰ ਸਕਦੇ ਹਾਂ। 100 ਰੁਪਏ ਦੇ ਕਿੰਨੇ ਦਿੰਦੇ ਤੁਸੀਂ? 100 ਰੁਪਏ ਦੇ 12 ਟਰਾਈ ਕਰ ਸਕਦੇ ਹਾਂ, 12 ਦਾ ਨਾ, 12 ਨਿਸ਼ਾਨੇ, ਠੀਕ ਹੈ। ਬਾਕੀ ਜੇ ਨਿਸ਼ਾਨਾ ਵਧੀਆ ਤਾਂ ਇਹ ਵੀ ਆਪਾਂ ਨੂੰ ਇੱਥੇ ਆਪਣਾ ਲੱਕ ਜਿਹੜਾ ਅਜਮਾਉਣਾ ਚਾਹੀਦਾ ਹੈ। ਬਾਕੀ ਇਸ ਸਾਈਡ ਹੁਣ ਆਪਾਂ ਜਿਹੜਾ ਦੇਖ ਰਹੇ ਹਾਂ ਜੀ, ਇਹ ਵੀ ਆਪਣਾ ਇੱਕ ਲਾਟਰੀ ਟਾਈਪ ਕੰਮ ਹੁੰਦਾ, ਜਿਵੇਂ ਆਪਾਂ ਰਿੰਗ ਸੁੱਟਣਾ ਹੁੰਦਾ, ਜਿਹੜੇ ਸਮਾਨ ਤੇ ਆਪਣਾ ਗਿਰ ਜਾਂਦਾ ਫਿਰ ਉਹ ਆਪਾਂ ਨੂੰ ਇਨਾਮ ਮਿਲ ਜਾਂਦਾ ਹੈ। ਤੇ ਇਹ ਬਾਈ ਜੀ ਨੇ ਇੱਥੇ ਆਏ ਹੋਏ ਯੂਪੀ ਸਾਈਡ ਤੋਂ। ਇਹ ਦੱਸਦੇ ਕਿ ਇਸ ਤੋਂ ਪਹਿਲਾਂ ਵੀ ਇਹ ਸੈਕਟਰ 34 ਦੇ ਵਿੱਚ ਜਿਹੜਾ ਮੇਲਾ ਲੱਗਿਆ ਸੀ ਉੱਥੇ ਵੀ ਗਏ ਸੀਗੇ। ਬਾਕੀ ਅੱਜ ਕਹਿੰਦੇ ਸੋਮਵਾਰ ਦਾ ਦਿਨ ਹੋਣ ਕਰਕੇ ਰਸ਼ ਘੱਟ ਹੈ, ਸ਼ਨੀਵਾਰ ਐਤਵਾਰ ਨੂੰ ਰਸ਼ ਕਹਿੰਦੇ ਕਾਫੀ ਇਸ ਮੇਲੇ 'ਚ ਦੇਖਣ ਨੂੰ ਮਿਲਦਾ ਹੈ। ਤੇ ਬਾਕੀ ਆਹ ਨਿਸ਼ਾਨੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਰੱਖੇ ਹੁੰਦੇ, 100 ਰੁਪਏ ਦੇ 8 ਚਾਂਸ ਮਿਲ ਜਾਂਦੇ, ਜਿਸ ਤਰ੍ਹਾਂ ਆਹ ਰਿੰਗ ਹੁੰਦਾ ਹੈ ਤੇ ਇਹ 100 ਰੁਪਏ ਦੇ 8 ਮਿਲ ਜਾਂਦੇ ਆਪਾਂ ਨੂੰ। ਆਪਾਂ ਜਦੋਂ ਇਹਨਾਂ ਸਮਾਨ ਤੇ ਗੇਰਦੇ ਹਾਂ ਤਾਂ ਪ੍ਰੋਪਰ ਜੇ ਸਮਾਨ ਦੇ ਉੱਪਰ ਆ ਜਾਵੇ ਤਾਂ ਉਹ ਸਮਾਨ ਆਪਾਂ ਨੂੰ ਇਨਾਮ ਦੇ ਵਿੱਚ ਮਿਲ ਜਾਂਦਾ।
सर, ये 6 बॉल होती है और 6 बॉल को यहाँ से लाइन से चलाना होता है एक एक करके ऐसे। और ये बॉल जिस जिस खाने में जाती है 6 बॉल का नंबर ऐड होता है, जैसे 1, 3, 4 और 4 8, ऐसे 6 बॉल का नंबर ऐड करके ये नंबर बनाना होता है बैनर से। बैनर से कोई भी एक नंबर बनाते हैं, उसी नंबर का गिफ्ट सामने से मिलता है।
इनमें से कोई गिफ्ट नहीं पसंद आता बाई चांस, उसका भी आपको कैश मिलता है इधर से।
ठीक है। आप कहाँ से हो भाई?
हम मुजफ्फरनगर से हैं। आएगा गेम खेलने, जो आईडी फॉलो करके आएगा उसके लिए गिफ्ट इधर से फ्री मिलेगा। और एक गेम आईडी है रिहान खान के नाम से है, रिहान खान 8253 के नाम से आईडी है।
अपनी आईडी बोल दो। इंस्टाग्राम पे है ना?
इंस्टाग्राम पे।
इस आईडी को फॉलो करके जो आएगा उसको एक गेम फ्री मिलेगी।
जी जी, हाँ जी हाँ जी, और गिफ्ट भी मिलेगा उसको।
ਤੇ ਇਹ ਬਾਈ ਜੀ ਬਿਲਕੁਲ ਲਾਸਟ ਵਾਲੀ ਸਟੋਲ ਹੈ ਜਿਹੜੀ ਹੁਣ ਆਪਾਂ ਇਹਦੇ ਵਿੱਚ ਦੇਖ ਰਹੇ ਹਾਂ ਫੈਸਟੀਵਲ ਦੇ ਵਿੱਚ, ਮੇਲੇ ਦੇ ਵਿੱਚ। ਤੇ ਬਾਈ ਜੀ ਉਹਨੇ ਦੱਸਦੇ ਆ ਜਿਵੇਂ ਇੱਥੇ ਸਟੋਲਾਂ ਲੱਗੀਆਂ ਹੋਈਆਂ, ਹਰੇਕ ਸਟੋਲ ਦਾ ਅਲੱਗ-ਅਲੱਗ ਸਾਈਜ਼ ਹੈ, ਕੋਈ ਸਟੋਲ ਛੋਟੀ ਹੈ, ਕੋਈ ਵੱਡੀ ਹੈ। ਬਾਕੀ ਲੋਕੇਸ਼ਨ ਵੀ ਹਰੇਕ ਸਟੋਲ ਦੀ ਜਿਵੇਂ ਕੋਈ ਲਾਸਟ ਵਿੱਚ ਲੱਗੀ ਹੋਈ ਹੈ ਜਾਂ ਬਿਲਕੁਲ ਕੋਈ ਫਰੰਟ 'ਚ ਲੱਗੀ ਹੋਈ ਹੈ, ਤਾਂ ਕਰਕੇ ਹਰੇਕ ਦਾ ਜਿਹੜਾ ਰੈਂਟ ਹੈ ਅਲੱਗ-ਅਲੱਗ ਹੈ। ਪੂਰਾ ਇੱਕ ਮਹੀਨਾ ਚੱਲਣਾ ਮੇਲਾ ਇਹ ਤੇ ਤਕਰੀਬਨ 20-25 ਹਜ਼ਾਰ ਤੋਂ ਸਟਾਰਟ ਹੈ ਇੱਕ ਸਟੋਲ ਦਾ ਰੈਂਟ, ਘੱਟੋ ਘੱਟ ਯਾਨੀ 20-25 ਹਜ਼ਾਰ ਹੈ। ਇਸ ਤੋਂ ਉੱਪਰ 30-35 ਹਜ਼ਾਰ, 40-45 ਹਜ਼ਾਰ ਤੱਕ ਵੀ ਆਪਾਂ ਰੈਂਟ ਜਿਹੜਾ ਮੰਨ ਸਕਦੇ ਹਾਂ, ਕਿਉਂਕਿ ਕੋਈ ਸਟੋਲ ਛੋਟੀ ਹੈ, ਕੋਈ ਸਟੋਲ ਵੱਡੀ ਹੈ। ਬਾਕੀ ਇਸ ਜਗ੍ਹਾ ਤੋਂ ਐਗਜ਼ਿਟ ਹੋ ਜਾਂਦਾ, ਇਸ ਤਰ੍ਹਾਂ ਕਰਕੇ ਇੱਕ ਐਗਜ਼ਿਟ ਗੇਟ ਵੀ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਹੋਇਆ, Mohali fair Singapore valley ਲਿਖਿਆ ਹੋਇਆ। ਟਾਈਮਿੰਗ ਵੀ ਦਈ ਹੋਈ ਇਹਨਾਂ ਨੇ, ਸ਼ਾਮ ਨੂੰ ਟਾਈਮ ਸ਼ੁਰੂ ਹੁੰਦਾ 4 ਤੋਂ ਲੈ ਕੇ 10 ਵਜੇ ਤੱਕ। ਵੈਸੇ ਉਹ ਦੱਸਦੇ ਆ ਕਿ 5 ਵਜੇ ਤੋਂ ਬਾਅਦ ਹੀ ਜਿਹੜੀ ਪਬਲਿਕ ਆਉਂਦੀ ਹੈ। ਸੋਮਵਾਰ ਕਰਕੇ ਅੱਜ ਰਸ਼ ਘੱਟ ਹੈ, ਸ਼ਨੀਵਾਰ ਐਤਵਾਰ ਨੂੰ ਰਸ਼ ਕਹਿੰਦੇ ਜ਼ਿਆਦਾ ਹੁੰਦਾ ਹੈ। ਬਾਕੀ ਜਿਹੜੀ ਇਹਦੀ ਤਰੀਕ ਹੈ, ਜਿਹੜੀ ਡੇਟਸ ਹੈ, ਇੱਕ ਵਾਰ ਆਪਾਂ ਉਹ ਵੀ ਦੇਖ ਲੈਂਦੇ ਹਾਂ। ਆਹ ਲਿਖਿਆ ਹੋਇਆ ਇੱਥੇ ਇਹਨਾਂ ਨੇ 6 ਮਾਰਚ ਤੋਂ ਲੈ ਕੇ 6 ਅਪ੍ਰੈਲ ਤੱਕ ਪੂਰਾ ਇੱਕ ਮਹੀਨਾ ਇਹ ਮੇਲਾ ਚੱਲਣਾ ਹੈ, ਯਾਨੀ ਪੂਰਾ ਇੱਕ ਮਹੀਨੇ ਦੇ ਵਿੱਚ ਆ ਕੇ ਇੱਥੇ ਆਪਾਂ ਇੰਜੋਏ ਕਰ ਸਕਦੇ ਹਾਂ। ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ, ਜਿਹਦੇ 'ਚ ਆਪਾਂ ਮੋਹਾਲੀ 8 ਫੇਜ਼ ਦੇ ਵਿੱਚ ਆਏ ਤੇ ਇੱਥੇ ਜਿਹੜਾ ਮੋਹਾਲੀ ਫੇਅਰ ਲੱਗਿਆ ਹੋਇਆ, Singapore ਦੀ ਕੁਝ ਫੀਲਿੰਗ ਆਪਾਂ ਨੂੰ ਏਅਰਲਾਈਨ ਦੀ ਮਿਲੀ ਹੈ ਤੇ ਉਸ ਥੀਮ ਤੇ ਬਣਾਇਆ ਹੋਇਆ ਸਾਰਾ ਮੇਲੇ ਦਾ ਨਜ਼ਾਰਾ ਆਪਾਂ ਦੇਖ ਕੇ ਆਏ ਹਾਂ। ਖਾਣ ਪੀਣ ਦਾ ਵੀ ਹੈ ਇੱਥੇ, ਸ਼ੋਪਿੰਗ ਦਾ ਵੀ ਹੈ, ਝੂਲੇ ਵੀ ਹੈ, ਸਾਰਾ ਕੁਝ ਆਪਾਂ ਨੂੰ 30 ਰੁਪਏ ਟਿਕਟ ਖਰਚ ਕੇ ਮਿਲ ਜਾਂਦਾ ਹੈ। ਸ਼ਾਮ ਨੂੰ 5 ਵਜੇ ਸ਼ੁਰੂ ਹੁੰਦਾ ਤੇ ਰਾਤ ਨੂੰ 9-10 ਵਜੇ ਤੱਕ ਇੱਥੇ ਮਾਹੌਲ ਜਿਹੜਾ ਬਣਿਆ ਰਹਿੰਦਾ ਹੈ ਤੇ 6 ਅਪ੍ਰੈਲ ਤੱਕ ਇਹ ਮੇਲਾ ਜਿਹੜਾ ਚੱਲਣਾ ਹੈ। 6 ਅਪ੍ਰੈਲ ਤੋਂ ਪਹਿਲਾਂ ਆਪਾਂ ਇੱਥੇ ਆ ਕੇ ਫਨ ਕਰ ਸਕਦੇ ਹਾਂ। ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ ਜੀ, ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।